ਕਿਉਂਕਿ ਵਜ੍ਹਾ ਇਹ ਆ ਕਿਤੇ ਨੈਟ ਹੀ ਨਾ ਸਾੜ ਦੇਵੇ।
ਉਦਣ ਦਾ ਤਾਂ ਮਿਸਤਰੀ ਤੋਂ ਬਣਵਾ ਕੇ ਨਹੀਂ ਦਿੱਤਾ।
ਹਾਂ, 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 ਹਾਂ। ਕਿਉਂ?
ਵੇ ਰਾਜੂ!
ਕਦੇ ਕਦੇ ਜਦੋਂ ਜਵਾਕ ਘਰ ਦੇ ਵੱਡੇ ਹੋਣ ਲੱਗ ਪੈਂਦੇ ਤੇ ਜਵਾਕਾਂ ਨਾਲੋਂ ਭੈੜੇ ਹੋ ਜਾਂਦੇ ਆ।
ਹਾਂਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ? ਤੇ ਅੱਜ ਦੇ ਵਲੌਗ ਦੇ ਵਿੱਚ ਸਾਰੇ ਜਾਣਿਆਂ ਦਾ ਸਵਾਗਤ ਹੈ। ਤੇ ਕੀ ਕਹਿਣਾ ਚਾਹੋਗੇ ਤੁਸੀਂ?
ਇਹ ਕਹਿਣਾ ਚਾਹਾਂਗੇ, ਹਰਜੀਤ ਕੌਰ ਆਪਦਾ ਚੁੱਲ੍ਹੇ ਦੇ ਸੱਤਿਆਨਾਸ਼ ਕਰ ਰਹੀ, ਤੁਹਾਨੂੰ ਦਿਖਾਉਣਾ ਚਾਹਾਂਗੇ।
ਯੈਸ।
ਯਾਨੀ ਕਿ ਪਾਲੇ ਦੀ ਕੁੜੀ ਸ਼ੋਅ ਕਰ ਰਹੇ ਆ।
ਯਾਰ, ਹਰਜੀਤ ਕੌਰ ਦਾ ਕੀ ਚੱਕਰ ਹੋ ਗਿਆ?
ਨਾਲ ਦਿਖਾਵਾਂਗੇ ਤੁਹਾਨੂੰ ਪ੍ਰੋਸੈਸ ਸਾਡਾ।
ਮੈਂ ਤੁਹਾਨੂੰ ਦੱਸਦਾ, ਜੁਵੀ ਵਾਸਤੇ ਅਸੀਂ ਬਣਾਇਆ ਕ੍ਰਿਕਟ ਵਾਲਾ ਨੈਟ, ਠੀਕ ਆ। ਪਹਿਲਾਂ ਅਸੀਂ ਚੁੱਲ੍ਹੇ ਦਾ ਮੂੰਹ ਪਰਲੇ ਬੰਨੇ ਨੂੰ, ਨੈਟ ਵਾਲੇ ਪਾਸੇ ਨੂੰ, ਤੇ ਹੁਣ ਮੰਮੀ ਨੂੰ ਆਪਦੇ ਚੁੱਲ੍ਹੇ ਦਾ ਮੂੰਹ ਘੁਮਾ ਕੇ ਦੂਜੀ ਡਾਇਰੈਕਸ਼ਨ 'ਚ ਕਰਨਾ ਪੈ ਰਿਹਾ, ਕਿਉਂਕਿ ਵਜ੍ਹਾ ਇਹ ਆ ਕਿਤੇ ਨੈਟ ਹੀ ਨਾ ਸਾੜ ਦੇਵੇ। ਇਸੇ ਕਰਕੇ ਹੁਣ ਹਰਜੀਤ ਕੌਰ ਲੱਗੀ ਹੋਈ ਮਿੱਟੀ ਮੁੱਟੀ ਬਣਾ ਕੇ, ਸੈਟਿੰਗ ਕਰਕੇ। ਦੇਖ ਹੀ ਸਕਦੇ ਤੁਸੀਂ ਇੱਧਰ, ਇੱਕ ਲੱਤ ਤੇ ਖੜਿਆ ਤਪਸਵੀ ਕੋਲ ਇਹਦੇ, ਤੇ ਮੰਮੀ ਹੋਣੀ ਲੱਗੇ ਹੋਏ ਚੁੱਲ੍ਹੇ ਨੂੰ ਦੇ ਤਰੇ ਦੇ।
ਗੋਪੇ ਬਾਈ, ਗੋਪੇ, ਉਰੇ ਆ।
ਵਾਹ ਜੀ ਵਾਹ।
ਆਪਾਂ ਘਰੇ ਲਾਇਆ ਸੀ।
ਮਿਸਤਰੀ ਨੂੰ ਪੱਕਾ ਬਣਵਾ ਦੇਣਾ ਮੈਂ ਢੂਈ।
ਮੈਂ ਮੰਮੀ ਨੂੰ ਕਿਹਾ ਚੌਂਕਾ ਬਣਵਾ ਲਾ ਐ।
ਨਹੀਂ, ਚੌਂਕਾ ਨਹੀਂ ਬਣਾਉਣਾ।
ਚੌਂਕਾ ਔਖਾ ਹੋ ਜਾਣਾ।
ਥਾਂ ਨੂੰ ਕੀ?
ਕੀ ਘਟ ਜਾਣਾ ਜੇ ਉਹਦਾ ਨੈਟ ਲਾਇਆ ਘਟਿਆ ਨਹੀਂ ਤੇ ਮੇਰਾ ਚੌਂਕਾ ਬਣਾਇਆ ਘਟਦਾ ਪਿਆ।
ਮਾਤੇ ਜੇ
ਮੰਮੀ ਨੂੰ ਪੱਕਾ ਬਣਾ ਦੇ ਯਾਰ। ਹੈਂ, ਆ ਮਿਸਤਰੀ ਵਿਖਾ ਲਿਆ, ਆ ਗਿਆ ਨੌਜਵਾਨ ਗੱਭਰੂ।
ਉਦਣ ਦਾ ਤਾਂ ਮਿਸਤਰੀ ਤੋਂ ਬਣਵਾ ਕੇ ਨਹੀਂ ਦਿੱਤਾ।
ਮਿਸਤਰੀ ਸਾਹਿਬ, ਦੱਸੋ, ਨੌਲੇਜ ਦਿਓ।
ਵੀਰੇ, ਇੱਕ ਲੋ ਵਾਸਤੇ ਬਣਾ ਦੇ, ਇੱਕ ਦੂਜੂ ਬਣਾ ਦੇ ਵਿੱਚ।
ਪੱਕਾ ਬਣਾ ਦੇ, ਕੱਚੇ ਦਾ ਖਹਿੜਾ ਛਡਾ ਦੇ ਇਹਦਾ।
ਤੇ ਤੰਦੂਰ ਵੀ ਪੱਕਾ ਹੀ ਫਿਕਸ ਕਰ ਦੇ ਵਿੱਚ ਹੀ ਇਹਨਾਂ ਨੂੰ।
ਐ ਉਹ ਬਣ ਜਾਂਦਾ ਨਾ, ਉੱਚਾ ਬਣ ਜਾਂਦਾ ਹੁੰਦਾ ਉਹ ਵੀ।
ਆਹ ਲੈ, ਇਹ ਵੀ ਰਾਜ ਮਿਸਤਰੀ ਰਹੀ ਆ, ਪਤਾ ਭਰਾਵਾ?
ਹਾਂ।
ਤੋਂ ਜ਼ਿਆਦਾ
ਟੈਲੈਂਟਡ ਆ ਇਹ।
ਇਹ ਪੁਰਾਤਨ ਆ।
ਪੁਰਾਤਨ ਤਕਨੀਕਾਂ ਦੇ ਨਾਲ, ਪੁਰਾਤਨ ਯੂਨੀਕ ਤਰੀਕਾਂ ਦੇ ਨਾਲ ਵੇਖਿਆ ਕਿਉਂ?
ਜਿੱਦਣ ਮਿੱਟੀ ਪਾਉਂਦੇ ਸੀ ਨਾ, ਕਿਤੇ ਕਰੜੀ ਜੀ ਬੜੀ ਮਿੱਟੀ ਇਹ।
ਮਿੱਟੀ ਬਹੁਤ ਸੋਹਣੀ, ਖੋਏ ਵਰਗੀ ਮਿੱਟੀ ਆ।
ਲੈ ਖਾ ਲਓ ਫਿਰ।
ਬੇਸ਼ੱਕ ਖਾ ਲਓ, ਇਹ ਮਿੱਟੀ ਲਾਉਣ ਨੂੰ ਵੀ ਜੀ ਕਰਦਾ।
ਜੀ ਕਰਦਾ, ਲੈ।
ਲਾ ਲਾ ਮੁਲਤਾਨੀ ਮਿੱਟੀ, ਛੱਡ ਇਹ ਲਾ।
ਆਹੋ, ਮੁਲਤਾਨੀ ਨਹੀਂ ਲਾਉਣੀ, ਇਹ ਲਾਉਣੀ।
ਰਾਜੂ ਲੈ ਕੇ ਜਾਓ ਹੱਥ ਤੇ ਗੋਰੇ ਹੋ ਜਾਣੇ।
ਰੰਗ ਦਾ ਗੁੱਗੂ ਫਰਕ ਪਿਆ ਨਹੀਂ ਬਾਹਲਾ, ਪੈ ਗਿਆ, ਥੋੜਾ ਥੋੜਾ ਪੈ ਗਿਆ ਫਰਕ।
ਸਾਫ ਸਾਫ ਦੀਂਹਦਾ।
ਹਾਂ, ਲਾਲੀ ਆ ਗਈ ਆ। ਰਾਜੂ ਵੇਖ, ਰਾਜੂ ਵੀ ਨਿਖਰਿਆ ਪਿਆ ਵੇਖ ਕਿਉਂ। ਪੈ ਗਿਆ ਮੁਲਤਾਨੀ ਮਿੱਟੀ ਦਾ ਫਰਕ, ਐ ਨਹੀਂ ਗੱਲ ਕਹਿ ਸਕਦੇ ਤੁਸੀਂ ਪਿਆ ਨਹੀਂ।
ਆਹ ਮਿੱਟੀ ਤੇ ਮੈਂ ਵੀ ਘਰੇ ਚੁੱਲ੍ਹੇ ਵਾਸਤੇ ਲੈ ਕੇ ਗਿਆ ਵਾਂ।
ਅੱਛਾ।
ਹਾਂ, ਬਹੁਤ ਵਧੀਆ ਲਾਈ ਆ ਘਰੇ ਚੁੱਲ੍ਹੇ ਨੂੰ।
ਬਹੁਤ ਵਧੀਆ।
ਰਾਜੂ, ਮਿੱਟੀ ਵਧੀਆ ਕਿ ਨਹੀਂ? ਐਡੀ ਵਧੀਆ ਚੀਕਣੀ ਮਿੱਟੀ ਆ। ਇਹ ਤੇ ਐਵੇਂ ਆਪਦੀਆਂ ਮਾਰੀ ਜਾਂਦੇ, ਐ ਨਹੀਂ ਤੇ ਆਉਣੀ ਆਉਣੀ।
ਵਾਹ ਜੀ ਵਾਹ।
ਕੋਈ ਨਹੀਂ, ਬੀਬੀ ਨੂੰ ਪੱਕਾ ਬਣਾ ਦਾਂਗੇ ਆਪਾਂ।
ਨਹੀਂ।
ਹਾਂ, ਇੱਟਾਂ ਦਾ।
ਚੁੱਲ੍ਹਾ ਹੀ ਨਹੀਂ, ਜਿਹੜੀ ਬੀਬੀ ਚੁੱਲ੍ਹਾ ਹੀ ਨਹੀਂ ਬਣਾ ਸਕਦੀ, ਉਹ
ਨਹੀਂ, ਨਹੀਂ, ਇਹ ਤਾਂ ਬਣਾ ਕੇ ਹਟੂਗੀ ਹੁਣ, ਇਹ ਨਹੀਂ ਹੁਣ ਰੋਕਦੀ। ਤੁਸੀਂ ਬਾਅਦ ਚੋਂ ਬਣਾ ਦਿਓ, ਚੱਲ ਹੁਣ ਇਹਨੂੰ।
ਹਾਂ, ਹਾਂ, ਹਾਂ।
ਇਹ ਤਾਂ ਹੁਣ ਇੱਕ ਵਾਰੀ ਲੱਗ ਗਈ ਨਾ, ਇਹਨੇ ਹੱਥ ਹੁੱਥ ਲਵੇੜ ਲਏ ਆ।
ਆਹ ਮੈਂ ਦੇਸੀ ਵੀ ਲਿਆ ਕੇ ਦੇ, ਘੜ ਘੁੜ ਕੇ ਲਾਉਣੀ ਆ।
ਲੈ, ਦੇਸੀ ਵੀ ਲੈ ਦਿੱਤੀ ਆ। ਆਹੋ।
ਨਹੀਂ, ਤੁਸੀਂ ਬਸ ਦੰਦੀਆਂ ਹੀ ਕੱਢਣ ਜੋਗੇ ਆ।
ਲੈ।
ਹੈਂ?
ਚੁੱਲ੍ਹਾ ਨਹੀਂ ਬਣਾਉਣਾ ਆਉਂਦਾ ਉਹ।
ਮੰਮੀ ਨੇ ਸਾਫ ਲਾਈ ਕੋਈ ਨਹੀਂ। ਗੁਰਦੀਪ ਨਾਲ ਲੱਗਣੀ ਮਾੜਾ ਕਰਾ ਮਿੰਟੋ ਮਿੰਟ।
ਇਹ ਤਾਂ ਇੱਟਾਂ ਦੂਜੀਆਂ
ਜਾ ਗੁਰਦੀਪ, ਇਹਨੇ ਮੰਮੀ ਨੇ ਖਲਾਰਾ ਪਾਈ ਰੱਖਣਾ। ਨਹੀਂ ਨਹੀਂ, ਐਕਸਪੀਰੀਅੰਸ ਬਹੁਤ ਆ, ਇਧਰ ਹੱਥ ਨਹੀਂ ਕਰਦਾ ਮਿੱਟੀ।
ਉਧਰ ਵੇਖ ਲੈ, ਆਹ ਵੇਖ ਲੈ, ਐਵੇਂ ਟੋਟੇ ਟੂਟੇ ਜੇ ਫਿੱਟ ਕਰਤੇ, ਵੇਖ ਲੈ।
ਤਕਨੀਕ ਆ ਭਰਾਵਾ, ਟੋਟੇ ਮੰਗਾਏ ਸਪੈਸ਼ਲ।
ਹਾਂ।
ਇਹ ਆ ਤੂੰ।
ਇਹ ਇੰਜ ਕਰੇ ਪ੍ਰੈਸ।
ਇੱਧਰ ਵੇਖ ਤੂੰ, ਕਿਉਂ?
ਲੈ ਕਿਉਂ?
ਕਾਰੀਗਰੀ ਵੇਖ ਦੋਵਾਂ ਮਾਵਾਂ ਧੀਆਂ ਦੀ।
ਇੰਨੀ ਆ ਗਈ, ਇੰਨਾ ਕੁ ਰਾਸ਼ਨ ਖਾ ਲਿਆ ਇਹਨਾਂ ਨੇ, ਇੰਨੀਆਂ ਮੋਟੀਆਂ ਹੋ ਗਈਆਂ। ਟੋਟਲੀ ਪੈਰਾਂ ਭਾਰ ਨਹੀਂ ਬੈਠਾ ਜਾਂਦਾ ਇਹਨਾਂ ਤੋਂ।
ਇਹ ਐਦਾਂ ਨਹੀਂ ਲਾਉਣੀ।
ਤੇ ਪੀੜ੍ਹੀਆਂ ਵੀ ਭਰਾਵਾ ਉਹ ਲਿਆਂਦੀਆਂ ਜਿਹੜੀਆਂ ਮੰਜੇ ਜਿੰਨੀਆਂ ਉੱਚੀਆਂ।
ਹਾਂ, ਉਹ ਮੰਜੇ ਵੇਖ ਲਾ, ਉਹ ਮੰਜੇ ਮੋਟੇ ਦੇ ਵਿਆਹ ਦੇ ਆਏ ਹੋਏ ਆ।
ਤੇ ਓਡੀਆਂ ਹੀ ਉੱਚੀਆਂ।
ਕੋਈ ਗੱਲ, ਆਹ ਮਿੱਟੀ ਹੋਰ ਲਾ ਲਾ, ਮੈਂ ਤਾਂ ਕਹਿੰਦੀ।
ਇਹਨੇ ਮਿੱਟੀ ਨਾਲ ਉੱਤੋਂ ਵੀ ਕਵਰ ਹੋਣਾ ਹਲੇ।
ਮਿੱਟੀ ਥੱਲੇ ਹੋਰ ਚਾਹੀਦੀ।
ਇਹ ਕੀ ਚੱਕਰ, ਹੁਣ ਕੀ ਪ੍ਰੋਬਲਮ ਆਈ?
ਉਹ ਨੀਵਾਂ ਰਹਿ ਗਿਆ, ਉਹ ਉੱਚਾ
ਨੀਵਾਂ ਰਹਿ ਗਿਆ ਵਾ, ਉੱਚਾ ਕਰਨਾ ਆ।
ਲੈ।
ਰਾਜੂ, ਮਿੱਟੀ ਨਾ ਘਟ ਜੇ ਕਿਤੇ।
ਰਾਜੂ।
ਹੋਰ ਬਣਾਉਣ ਲਈ ਤਿਆਰ ਐ ਫਿਰ ਤੂੰ ਮਿੱਟੀ ਕਿ ਨਹੀਂ?
ਘਟ ਜੂਗੀ।
ਆਹੋ।
ਕੱਲ ਦੀ ਗਿੱਲੀ ਕੀਤੀ ਐ।
ਕੱਲ ਦੀ ਭਿਉਂ ਕੇ ਰੱਖੀ ਹੋਣੀ ਆ।
ਰਾਜੂ, ਇਹ ਉਰੇ ਹੀ ਰੱਖੀ, ਸ਼ਾਇਦ ਆਪਾਂ ਲਗਾਉਣੇ ਆ, ਆਪਾਂ ਉਹਨੂੰ ਮੱਝਾਂ ਨੂੰ ਮਸ਼ੀਨ ਲਾ ਦਿੰਨੇ ਆ।
ਜੇ ਮਿੱਟੀ ਕੱਲ ਦੀ ਭਿਓਈ ਸੀ ਤੇ ਖੋਏ ਵਰਗੀ ਐ ਬਣੀ ਪਈ ਆ।
ਲੈ, ਖੋਏ ਦਾ ਬਾਹਲਾ ਤੈਨੂੰ ਚੇਤਾ ਆਉਂਦਾ, ਖੋਇਆ ਤੇ ਨਹੀਂ ਬਣਾਉਣਾ ਨਵੇਂ ਚੁੱਲ੍ਹੇ ਤੇ?
ਮਲਾਈ ਵਰਗੀ ਐ।
ਹੈਂ?
ਪੋਲੀ ਪੋਲੀ ਪੋਲੀ, ਚੀਕਣੀ ਚੀਕਣੀ।
ਬੋਲਦੀ ਨਹੀਂ। ਦੀਵਾਲੀ ਦਾ ਖੋਇਆ ਇਹ ਤੇ ਹੀ ਤੇ ਨਹੀਂ ਬਣਾਉਣਾ ਕਿਤੇ ਨਵੇਂ ਚੁੱਲ੍ਹੇ ਤੇ?
ਬਣਾਉਣਾ ਹੀ ਆ, ਕੜਾਹੀ ਧਰਨੀ ਪੈਣੀ, ਹੋਰ ਗੈਸ ਤੇ ਤਾਂ ਖੋਆ ਹੀ ਨਹੀਂ ਬਣਦਾ।
ਲੈ ਕਿਉਂ, ਖੋਇਆ ਬਣਨ ਲਈ ਤਿਆਰ ਆ ਦੀਵਾਲੀ ਵਾਸਤੇ।
ਉਹ ਸੱਚ ਹਾਂ, ਜੇ ਕਿਸੇ ਵੀਰ ਭਰਾ ਨੂੰ ਰਿਕੁਆਇਰਮੈਂਟ ਹੋਈ ਤੇ ਅਸੀਂ ਦੁੱਧ ਰੱਖਾਂਗੇ ਦੀਵਾਲੀ ਤੇ, ਕਿਉਂਕਿ ਉਹ 2 ਦਿਨ ਵੇਰਕਾ ਵਾਲੇ ਦੁੱਧ ਨਹੀਂ ਚੱਕਦੇ, ਕਿਸੇ ਹੋਰ ਨੂੰ ਨਹੀਂ ਦਿੰਦੇ, ਅਸੀਂ ਮਠਿਆਈ ਬਣਾ ਦਾਂਗੇ। 2 ਦਿਨ ਕਿ ਇੱਕ ਦਿਨ, ਗੁਰਦੀਪ?
ਇੱਕ ਦਿਨ ਹੀ, ਦੀਵਾਲੀ ਵਾਲੇ ਦਿਨ ਹੀ ਨਹੀਂ ਉਹਨਾਂ ਨੇ ਲਿਜਾਣਾ।
ਅੱਛਾ, ਫਿਰ ਮਠਿਆਈ ਤੋੜ ਲਾ ਮੰਮੀ, ਦੇਸੀ ਲਿਆਂਦੀ ਆ।
ਤਾਂ ਆਪਣਾ ਕੰਮ
ਅਸੀਂ ਤੁਹਾਨੂੰ ਮਠਿਆਈਆਂ ਬਣਾ ਕੇ ਦੇ ਦਾਂਗੇ ਜੇ ਕੋਈ ਹੋਇਆ ਮੈਸੇਜ।
ਮਠਿਆਈ ਨਹੀਂ ਬਣਾ ਕੇ ਦੇਣੀ, ਕੱਲਾ ਖੋਇਆ।
ਓਨਲੀ ਖੋਆ।
ਹਾਂ, ਮਠਿਆਈ ਨਹੀਂ, ਮਠਿਆਈ ਵਾਲੀ ਨਹੀਂ, ਆਪਾਂ ਝੂਠਾ ਲਾਰਾ ਲਾਉਂਦੇ। ਮਠਿਆਈ ਕਿਤੇ ਕਹਿ ਦੋ ਤੁਸੀਂ ਮਠਿਆਈ ਬਣਾ ਕੇ ਦੇਣੀ। ਖੋਇਆ ਦੇ ਦਿਆਂਗੇ। ਜਿਨ੍ਹਾਂ ਨੇ ਦੀਵਾਲੀ ਦੇ ਵਿੱਚ ਬਈ ਆਪਦੀ ਮਠਿਆਈ ਘਰ ਦੀ ਬਣਾਉਣੀ ਹੋਈ, ਜੇ ਕਿਸੇ ਨੂੰ ਖੋਇਆ ਚਾਹੀਦਾ ਹੋਇਆ, ਉਹ ਆਪਣੇ ਨਾਲ ਸੰਪਰਕ ਕਰ ਸਕਦਾ ਸਨੈਪਚੈਟ ਵਗੈਰਾ ਤੇ। ਇੱਧਰ ਨਾਲ ਇਹ
ਐ ਤੋੜਦੇ ਹੁੰਦੇ ਮਿਸਤਰੀ।
ਵੇਖੀ ਚੱਲ, ਵੇਖੀ ਚੱਲ, ਟੁੱਟ ਗਈ ਲੈ।
ਪਾਸੇ ਮਾਰ ਪਰਾਂ ਵੀ ਟੇਢੀ।
ਇਹ ਟੁੱਟੀ ਹੀ ਲੈ। ਇਹ ਹੋਰ ਹੀ ਕੋ ਬਣੇਗਾ। ਅੱਖਾਂ ਜੀ ਪਾਊਗੀ ਇਹ ਬੱਜਰੀ ਜੀ ਸਾਰੀ।
ਕੁਛ ਤਾਂ ਬਣੂਗਾ ਹੀ।
ਲੈ, ਉਧਰ ਸੱਟੀ ਜਾਂਦੀ ਸਾਰਾ।
ਤੂੰ ਨਹੀਂ ਬਣ ਸਕਦੀ ਰਾਜ ਮਿਸਤਰੀ, ਤੂੰ ਤਾਂ ਮੋਟਾ ਮਿਸਤਰੀ ਹੈ ਬਸ।
ਫੜਾ ਉਰੇ।
ਇੱਧਰ ਵੇਖੀ ਕਿਉਂ ਆ ਵੇਖੀ। ਪੁਰਾਤਨ
ਫੜਾ ਉਰੇ।
ਕੋਚ ਸਾਹਿਬ ਆ ਮੂਹਰੇ ਹੋਏ।
ਪੁਰਾਤਨ ਤਕਨੀਕ ਦੇ ਨਾਲ ਲੱਗੇ ਹੋਏ।
ਜਾਣੀ ਕਿ ਹਰਜੀਤੀ। ਲੈ ਹੁਣ।
ਵੇਖ, ਉਹਨੇ ਕਹਿੰਦੀ ਇੱਟ ਨਹੀਂ, ਉਹ ਕਹਿੰਦੀ ਉਹਦੀ ਨੁੱਕਰ ਭੁਰੀ ਆ, ਉਹ ਹੀ ਵਰਤਾਂਗੇ ਅਸੀਂ।
ਤੇ ਉਹ ਸੀਮੈਂਟ ਲਾਇਆ ਹੁੰਦਾ।
ਵੇਖੀ, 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 ਖੜ, ਖੜ, ਖੜ।
ਇਹ ਇੱਧਰ ਵੇਖੀ, ਇਹ।
ਆ, ਇਹ ਆ।
ਆ, ਹਾਂ, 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 ਕਿਉਂ? ਉਹ ਵੇ।
ਗੁਰਦੀਪ ਦੇ ਮਾਰੀ ਜਾਂਦੀ ਲੈ।
ਥੋੜੀ ਹੋਰ ਵੱਢਣੀ ਪੈਣੀ।
ਹੋਰ ਡਾਉਣੀ ਪੈਣੀ। ਦੇਖਾ, ਤਕਨੀਕ ਇਹਨਾਂ ਨੂੰ ਸਾਰੀ ਆਉਂਦੀ ਪੁਰਾਣੀਆਂ ਬੀਬੀਆਂ ਨੂੰ।
ਲੈ, ਇਹ ਤਾਂ ਐਵੇਂ ਆਪਾਂ ਮਿਸਤਰੀ ਲਾਇਆ ਘਰੇ ਦੇ। ਆਹੋ, ਕਿਉਂ?
ਬਾਕੀ ਤੁਹਾਨੂੰ ਉਹ ਵੀ ਪ੍ਰੋਸੈਸ ਵਿਖਾਉਣੇ। ਲੈ, ਥੱਕ ਗਈ ਹੁਣ। ਲੈ, ਲੈ।
ਜਮਾ ਕੰਨੀ ਜੀ ਤੇ ਮਾਰ।
ਪ੍ਰਭ ਆ ਵੇਲਾ ਕਰੀ ਜਾਂਦੀ ਨਾਨੀ ਤੇਰੀ।
ਪ੍ਰਭ ਨੇ ਕਿੱਥੇ, ਪ੍ਰਭ ਦੇ ਟਾਈਮ ਤੇ ਸਭ ਖਤਮ ਹੋ ਜਾਣੀਆਂ ਗੱਲਾਂ ਨਾ ਪ੍ਰਭ।
ਪ੍ਰਭ ਕੋਈ ਕੀ ਚੀਜ਼ ਬਣਦੀ ਵੀ ਭਾਵੇਂ?
ਚੁੱਲ੍ਹਾ।
ਨਾ, ਚੁੱਲ੍ਹਾ ਨਹੀਂ ਗਏ।
ਹਾਲੇ ਵੀ ਨਹੀਂ ਪੂਰਾ ਆਇਆ ਉਹ, ਹੁਣ ਨਹੀਂ ਟੁੱਟਿਆ। ਸੈਟਿੰਗ ਦੂਜੇ ਵੱਲੋਂ ਕੀਤੀ ਗਈ।
ਧੱਕ ਕੇ ਇੱਟਾਂ ਹੀ ਵਾਰਾਂ ਨੂੰ ਕਰਤੀਆਂ, ਨਹੀਂ ਲੋਟ ਆਈ ਤੇ ਲਿਆ ਮੈਂ ਤੋੜਦਾ।
ਲੈ, ਵਿੰਗੀ ਟੇਢੇ ਕਰਕੇ ਠੋਕ ਤੇ।
ਲਿਆ ਤੋੜਦਾ ਮੈਂ, ਵਿੰਗੇ ਟੇਢੇ ਕਾਹਤੋਂ ਲਾਉਣੇ?
ਬਾ ਲਾਗੇ ਲਾਗੇ ਹੁਣ ਇਹਨਾਂ ਨੇ ਬਾਕੀ ਦਾ ਸਾਰਾ ਉਹੀ ਭਰ ਦੇਣਾ ਇਹ ਚ ਮਲਬਾ ਹੀ।
ਮਿੱਟੀ ਜੰਮਦੀ ਜਾਂਦੀ ਭਰਾ, ਮਿੱਟੀ ਬਹੁਤ ਮਜ਼ਬੂਤ ਹੀ ਏ।
ਹਾਂ, ਮਲਬਾ ਹੀ ਭਰ ਦੇਣਾ ਇਹਨਾਂ ਨੇ।
ਪਤਾ ਕੀ ਆ? ਹਾਰੀ।
ਹਾਰੀ ਨਹੀਂ ਗੀ।
ਹਾਰੀ ਨਹੀਂ ਗੀ, ਲੋਹ ਵਾਲਾ ਚੁੱਲ੍ਹਾ।
ਹੈਂ?
ਸਰੇ ਹੀ ਪਿਆ ਤੁਹਾਡਾ।
ਮਤਲਬ ਤੁਹਾਨੂੰ ਰੋਟੀਆਂ ਛੇਤੀ ਹੀ ਪਕਾ ਕੇ ਮਿਲ ਸਕਣਗੀਆਂ।
ਹਾਂ।
ਤਵੇ ਦੇ ਅੱਗੇ ਇੱਕ ਇੱਕ ਸੀ, ਹੁਣ ਚਾਰ ਚਾਰ ਪੰਜ ਪੰਜ ਵੇਖੀ ਠਾ ਠਾ ਲੈਂਦੀਆਂ। ਲੈ।
ਤਾਂ ਵੱਡਾ ਆਪਣੇ ਘਰੇ ਚ ਉਹ ਹੈਗਾ ਵਾ ਤਵਾ?
ਤਵਾ ਨਹੀਂ ਹੁੰਦਾ, ਤਵੀ ਹੁੰਦੀ ਉਹ।
ਤਵੀ ਹੁੰਦੀ ਆ।
ਤਵੀ।
ਲੋਹ ਵੀ ਕਹਿੰਦੇ ਆ, ਤਵੀ ਵੀ ਕਹਿੰਦੇ ਆ।
ਜਿਹੜੀ ਛੋਟੀ ਹੁੰਦੀ ਉਹਨੂੰ ਤਵੀ ਕਹਿੰਦੀ ਆ, ਜਿਹੜੀ ਵੱਡੀ ਸਾਰੀ ਹੁੰਦੀ ਆ ਉਹਨੂੰ ਲੋਹ ਕਹਿੰਦੇ ਪੁੱਤ, ਜਿਹੜੀ ਗੁੱਟ।
ਤਵੀਆਂ।
ਆ ਤੁਹਾਡੀ ਮਿੱਟੀ ਦਾ।
ਪਰ ਹੁਣ ਤਾਂ ਅੱਜ ਕੱਲ ਟੈਕਨੀਕ ਹੀ ਦੂਜੀ ਆ ਗਈ।
ਵੇ ਰਾਜੂ, ਮੈਂ ਤੇਰੀ ਮਿੱਟੀ ਮੁੱਕ ਗਈ ਵੇ।
ਲੈ, ਕੰਮ ਸ਼ੁਰੂ ਪਏ ਮਗਰੋਂ ਕੀਤਾ, ਮਿੱਟੀ ਪਹਿਲਾਂ ਮੁੱਕ।
ਵੱਡੀ ਚੀਜ਼ ਹੀ ਮੁੱਕ ਗਈ ਉਹ।
ਖੋਏ ਵਾਲੀ ਮਿੱਟੀ ਮੁੱਕ ਗਈ ਜੇ ਤੁਹਾਡੀ।
ਆ ਕੀ ਤੂੰ ਗੁੱਠ ਜੀ ਕੱਢ ਦਿੱਤੀ ਆ?
ਕਦੋਂ ਗੁੱਠ ਕੱਢੀ ਐ ਤੇਰੀਆਂ
ਚੰਗੀ ਤਰ੍ਹਾਂ ਕਰ ਗੁੱਠ ਨੂੰ ਸੂਤ। ਆ ਵੇਖ।
ਲੈ ਲੈ।
ਨਾ, ਉਹਨੂੰ ਧੱਕ ਧੁੱਕ ਕੇ ਸੈੱਟ ਕਰੀ ਜਾਂਦੀਆਂ।
ਐਂ ਕਰੀ ਹੁੰਦੀ ਆ।
ਵੇ ਰਾਜੂ।
ਰਾਜੂ, ਬਰੀਕ ਜੀ ਮਿੱਟੀ ਹੁਣ ਦਬ ਦਬ ਲਿਆ ਭਿਉਂ ਕੇ। ਹੁਣ ਚੁੱਲ੍ਹਾ ਤੇ ਅੱਧ ਚ ਰਹਿ ਗਿਆ।
ਮਿੱਟੀ ਮੁੱਕ ਗਈ। ਕੰਨ 'ਚ ਕੀ ਕਹਿਣਾ ਈ ਤੂੰ? ਸਾਡੇ ਸਾਹਮਣੇ ਨਹੀਂ ਕਹਿ ਸਕਦੀ।
ਮੈਂ ਕੁਛ ਕਹਿਣਾ।
ਕੀ ਕਹਿਣਾ ਤੂੰ?
ਉਹ ਉੱਧਰ ਕਰਨੀ ਸੀ।
ਅਸੀਂ ਉੱਧਰ ਕਰਨੀ ਚੀਜ਼, ਅਸੀਂ ਉੱਧਰ ਕਰਨੀ।
ਗਾਰੇ ਨਾਲ ਘੁਲਣਾ ਤੂੰ, ਜਾ ਚੱਲ ਜਾ।
ਇਹ ਆ।
ਘੁਲਣਾ ਨਹੀਂ ਅਸੀਂ।
ਮੈਂ ਵੱਡਾ ਚੁੱਲ੍ਹਾ ਤਾਂ ਬਣਾਇਆ ਵੀ ਨਿੱਕਾ ਚੁੱਲ੍ਹਾ ਤਾਂ ਵਿੱਚ ਨਿੱਕਾ ਹੀ ਰਹਿ ਜਿਆ ਕਰੂਗਾ।
ਹਾਂ।
ਗਲਾਸ ਲੈ ਕੇ ਜਾਣਾ।
ਉਹਦੇ ਤੇ ਦਾਲ ਸਬਜ਼ੀ ਧਰ ਲਿਆ ਕਰਾਂਗੀ।
ਹਾਂ।
ਦਾਲ ਸਬਜ਼ੀ ਬਣਾ ਕੇ ਉੱਤੇ ਲੋਹ ਤੇ ਰੋਟੀਆਂ ਲਾ ਲਈਆਂ। ਲੋਹ ਤੇ ਰੋਟੀਆਂ ਲਾ ਕੇ ਬਾਕੀ ਅੱਗ ਹੋਈ, ਉਹਦੇ ਤੇ ਦੁੱਧ ਤੱਤਾ ਧਰਤਾ।
ਅੱਛਾ।
ਇੱਕ ਵਾਰ ਅੱਗ ਬਾਲਿਆ, ਤਿੰਨ ਚਾਰ ਕੰਮ ਹੋ ਜਾਂਦੇ ਨੇ।
ਅੱਛਾ।
ਹਾਂ, ਨਾਲੇ ਬਾਲਣ ਦਾ ਸਰਫਾ ਹੋ ਜਾਂਦਾ।
ਸਰਫਾ ਹੋ ਜਾਂਦਾ ਬਾਲਣ ਦੀ ਤਾਂ ਜਿਵੇਂ।
ਇਹ ਗੱਲ ਵੀ ਮੰਨਣ ਯੋਗ ਹੈ ਜੀ।
ਬਾਲਣ ਦੀ ਤਾਂ ਬਹੁਤ ਕਮੀ ਚੱਲ ਰਹੀ ਆ।
ਇਹਦੇ ਤੇ ਕੱਲ ਨੂੰ ਇੱਕ ਹੋਰ ਪੋਚਾ ਫਿਰੂਗਾ।
Someone calling, I think Mandeep Kaur ਆ।
ਇਧਰੋਂ ਰਹਿ ਗਈ ਆ।
ਉੱਠਾ ਨਾ ਨਾ ਨੱਪੀ ਜਾ, ਐ ਤਾਂ ਉੱਤੋਂ ਉੱਤੋਂ ਕਰ।
ਆਵੇਂ।
ਲੈ।
ਵੇ।
ਬਰੀਕ ਲਿਆਇਆ ਕਿ ਮੋਟੀ?
ਵੇ, ਕੀ ਬਣਾਉਂਦੇ ਵੇ।
ਹੱਥ ਜਾ ਮਾਰਨਾ ਪੈਣਾ ਡਲੇ ਜੀ ਵਿੱਚ ਹਜੇ।
ਕੀ ਆ, ਦੱਸ ਕੀ ਆ ਇਹ?
ਤੂੜੀ ਵੀ ਵਿੱਚ ਪਾਉਣੀ ਸੀ।
ਚੁੱਲ੍ਹਾ।
ਸੱਟੋ ਵਿੱਚ ਤੂੜੀ ਭਾਈ।
ਸਾਰਾ ਟੱਬਰ ਬੈਠਾ ਈ। ਮੰਮੀ ਬਣਾਉਂਦੀ ਹੁੰਦੀ ਹਰ ਵਾਰੀ।
ਤੂੜੀ ਤੂੰ ਮੋਟੀ ਲਿਆ, ਤੂੜੀ ਹੋਰ ਪਾ ਇੰਨੀ।
ਮੋਟੇ, ਹਾਏ ਹਾਏ, ਕਿੱਡੀ ਬੁੜੀ।
ਓਏ, ਮੂੰਹ ਹੀ ਨਹੀਂ ਪੂਰਾ ਆਉਂਦਿਆ ਤੇ।
ਹਾਏ ਹਾਏ।
ਵੇ।
ਹਾਏ ਹਾਏ।
ਹੈਲੋ।
ਹਾਏ, ਕਿੱਡੀ ਬੁੜੀ।
ਓਏ। ਭਰਾ ਵਾਂਗੂ ਮੂੰਹ ਹੀ ਚੌੜਾ ਕੀਤਾ ਇਹਨੇ ਵੀ।
ਰੁਕ ਜਾ, ਮੈਂ ਪਾ ਦਿੰਨੀ ਆ ਅਜੇ ਮੈਂ ਆਹ ਮਿੱਟੀ ਨਾਲ ਹੱਥ ਮੇਰੇ ਲਿਬੜੇ ਆ।
ਕਿਵੇਂ?
ਲੈ।
ਕੀ ਕਹਿੰਦੀ ਐ?
ਪਤਾ ਨਹੀਂ ਕੀ ਕਹਿੰਦੀ।
ਕਰ ਸੁਣਦਾ ਹੀ ਨਹੀਂ ਮੈਨੂੰ ਕੀ ਕਹਿੰਦੀ ਉਹ। ਹੈਂ?
ਤੇਰੇ ਹੁੰਦਿਆਂ ਬਣਾ ਲੈਂਦੇ। ਉਦੋਂ ਨੈਟ ਨਹੀਂ ਸੀ ਲਾਇਆ ਜੁਵੀ ਦਾ, ਪੌਜ਼ ਹੋ ਗਈ ਵੀਡੀਓ ਦੀ।
ਤਾਂ 5-10 ਮਿੰਟ ਲੱਗਦੇ ਬਸ।
ਤੇ ਤੇਰੇ ਹੁੰਦਿਆਂ ਨੈਟ ਨਹੀਂ ਸੀ ਲਾਇਆ, ਨੈਟ ਹੁਣ ਲਾਇਆ ਜੁਵੀ ਵਾਲਾ।
ਤੂੰ ਕਿਹੜਾ ਇੱਥੇ ਬਾਹਰ ਬਣਾਉਣਾ?
ਤੂੰ ਬਾਹਰ ਬਣਾਉਣਾ ਇੱਥੇ। ਤੂੰ ਬਾਹਰ ਬਣਾਉਣਾ ਇੱਥੇ।
ਕਿਉਂ ਨਹੀਂ ਮਿਲਦੀ ਮਿੱਟੀ?
ਆਹ ਹਰਜੀਤੀ ਘੁਲੀ ਜਾਂਦੀ ਹੁਣ ਕਹਾਣੀ ਨਾਲ।
ਕਹਿੰਦੀ ਚੁੱਲ੍ਹੇ ਦੀ ਰੋਟੀ ਚੁੱਲ੍ਹੇ ਦੀ ਆ।
ਮੰਮੀ, ਵਿੱਚ ਵੜ ਕੇ ਪੈਰਾਂ ਨਾਲ ਕਰ, ਫੇਰ ਸਹੀ ਕਹਾਣੀ ਬਣਦੀ ਹੁੰਦੀ ਪੋਲੀ ਪੋਲੀ। ਐ ਨਹੀਂ ਸਹੀ ਬਣਨੀ।
ਦਿਮਾਗ ਦੇ ਵਿੱਚ ਇੰਨਾ ਕੀ ਟਿੱਪਣੀ ਕਰ ਰਹੀ ਹੈ ਤੇਰੀ ਕੁੜੀ ਨਿੱਕੀ?
ਇਹ ਟਿੱਪਣੀ ਕਰਦੀ ਆ ਵੀ ਕੀ ਤੁਸੀਂ ਬਣਾਇਆ ਵਾ, ਚੁੱਲ੍ਹਾ ਨਹੀਂ ਚੱਜ ਦਾ ਬਣਾਇਆ।
ਕੀ ਬਣਾਇਆ ਵਾ ਅਸੀਂ?
ਮੈਂ ਕੁਛ ਨਹੀਂ ਕਿਹਾ, ਮੈਂ ਕਿਹਾ ਅੰਦਰਲੇ ਪਾਸੇ ਟੁੱਟਿਆ ਪਿਆ, ਬਾਹਰਲੇ ਪਾਸੇ ਮਿੱਟੀਆਂ ਲਾਈਆਂ ਨੇ, ਜਦ ਅੰਦਰ ਵੀ ਲਾਓ।
ਜ਼ਿਆਦਾ ਨਾ ਬਣਿਆ ਕਰ।
ਤਰੇੜਾਂ।
ਸਾਡੇ ਨਾਲ ਉੱਚੀ ਆਵਾਜ਼ 'ਚ ਗੱਲ ਕਰਨ ਦੀ ਲੋੜ ਨਹੀਂ ਗੀ।
ਤੇ ਅੰਦਰ ਵੀ ਤਾਂ ਲਾਉਂਗੀ ਨਾ, ਜੇ ਹੁਣ ਬਾਹਰ ਮਿੱਟੀ ਲਾਉਂਦੀ ਪਈ ਆ ਤੇ ਅੰਦਰ ਵੀ ਲਾਉਂਗੀ।
ਮੈਂ ਕਹਿੰਦੀ ਆ ਹੁਣ ਤਾਂ ਸਬਜ਼ੀ ਧਰਨੀ ਆ, ਹੁਣ ਨਹੀਂ ਲਾਉਣੀ ਇਹਦੇ ਤੇ।
ਤੇ ਹੋਰ ਹੁਣ ਸਬਜ਼ੀ ਧਰਨੀ ਆ।
ਐਂ ਹੀ ਧਰਦੇ ਨਹੀਂ, ਤੁਹਾਨੂੰ ਅਕਲ ਹੈਗੀ ਆ ਕਿਤੇ? ਆਪ ਨਹੁੰ ਨੂੰ ਮਿੱਟੀ ਲਾਈ ਕਦੇ?
ਮੱਝਾਂ ਸਵੇਰੇ।
ਮੂੰਹ ਵੇਖ ਕਿਵੇਂ ਆ ਬਾਲਟੀ ਦਾ ਮੂੰਹ ਚੋਣਾ ਗੋਲ ਮਟੋਲ ਦਾ ਹੈਗਾ ਨਾ।
ਮੰਮੀ ਦੱਸ, ਮਿੱਟੀ ਲਾਈ ਕਿ ਨਹੀਂ?
ਮਿੱਟੀ ਲਾਈ ਤੇ ਨਹੀਂ ਲਾਈ। ਉਹ ਵੇਖ।
ਕੀ ਵੇਖ ਉਹਨੂੰ ਜਿਹਨੂੰ
ਇੱਕੋ ਜਿੱਡੇ ਦੋਵੇਂ ਭੈਣ ਭਰਾ, ਹਾਏ ਹਾਏ। ਹਾਏ ਹਾਏ, ਇੱਕੋ ਜਿੱਡੇ ਭੈਣ ਭਰਾ।
ਮੈਂ ਕਿਹਾ ਵੀ, ਮੈਂ ਕਿਹਾ ਵੇਖ ਮਿੱਟੀ ਸਾਫ਼ ਹੋ ਗਈ ਆ।
ਹੰਬ ਗਈ ਇਹ ਤਾਂ।
ਇੱਕ ਹੀ ਕੰਮ ਨੇ ਮੈਨੂੰ।
ਲਾ ਦੇ, ਲਾ ਦੇ ਮਿੱਟੀ ਮਗਰ ਕੀ ਠੂਆਂ ਜਿਹਾ ਬਣਾਈ ਜਾਨੀ?
ਠੂਆਂ ਨਹੀਂ ਬਣਾਉਣਾਗਾ, ਮਿੱਟੀ ਪੱਧਰ ਕਰਕੇ ਲਾਉਣੀ ਆ।
ਤੇ ਲੱਗੀ ਨਹੀਂ ਅਜੇ?
ਨਾ।
ਕੀ ਪਤਾ ਕਦੋਂ ਲੱਗਣੀ ਆ ਇਹ। ਲਓ ਜੀ, ਫਾਈਨਲੀ ਕੰਪਲੀਟ ਹੋ ਚੁੱਕੀ। ਬਹੁਤ ਸੋਹਣੀ ਲੁੱਕ ਆਈ ਆ। ਇਹ ਹੱਥਾਂ ਦੇ ਵਿੱਚ ਹੁੰਦੀ ਆ ਸ਼ਿੰਗਾਰ, ਜਿਵੇਂ ਕਹਿ ਸਕਦੇ ਆ ਹੱਥਾਂ ਦੇ ਵਿੱਚ ਹੁੰਦਾ। ਮੇਰੀ ਵੀ ਕਾਫੀ ਲਿਆਓ। ਆਉਣ ਜਾ ਨੌਕਰਾਣੀਏ, ਕਾਫੀ ਲਿਆ।
ਬਹੁਤ ਦੁਖੀ ਜਾਂਦਾ ਅੱਜ।
ਕਾਫੀ, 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 ਕਾਫੀ।
ਮੈਂ ਇੱਕ ਮੱਝ ਹੀ ਚੋ ਕੇ ਆਉਣੀ ਬਸ।
ਕਿਉਂ, ਦੂਜਾ ਰਾਜੂ ਆਇਆ ਨਹੀਂ ਅੱਜ? ਉਹਦੀ ਥਾਂ ਤੇ ਬੰਦਾ ਲੱਭਣਾ ਹੀ ਪੈਣਾ ਕੋਈ।
ਉਹ ਵੀ ਨਹੀਂ ਆਇਆ।
ਹੈਂ?
ਆਇਆ ਹੀ ਨਹੀਂ।
ਉਹ ਬੇਈਮਾਨੀ ਕਰਤਾ ਹੈ ਅੱਜ। ਵੇਖੀ ਹੁਣ ਇਹਦੀ ਕਰਤੂਤ ਮਾਤਾ ਸਾਡੀ ਦੀ, ਵੇਖਿਓ ਕੀ ਕਰਦੀ, ਵੇਖਿਓ ਜੀ, ਵੇਖਿਓ। ਆਹ ਚੱਕੋ, ਲਓ, ਆਹ ਚੱਕੋ ਜੀ। ਆਹ ਕੰਮ ਆ, ਬੱਠਲ ਪਿਆ ਤੇ ਆਹ ਪਾਤਾ ਖਲਾਰਾ। ਇਹ ਕਦੇ ਕਦੇ ਜਦੋਂ ਜਵਾਕ ਘਰ ਦੇ ਵੱਡੇ ਹੋਣ ਲੱਗ ਪੈਂਦੇ ਤੇ ਜਵਾਕਾਂ ਨਾਲੋਂ ਭੈੜੇ ਹੋ ਜਾਂਦੇ ਆ। ਇਹ ਹੁਣ ਕੀ ਸੀਗਾ? ਲੈ।
ਉੱਥੇ ਕੁ ਰੱਖ ਦੋ ਇੰਨੀ ਕੁ।
ਇੰਨੀ ਕੁ ਸੈਰ ਕਰਦੀ ਕਰਦੀ ਇੰਨੀ ਖਾ ਖਾ ਆਸਟ੍ਰੇਲੀਆ ਮੋਟੀ ਹੋ ਗਈ ਨਾ, ਬਸ ਇੱਥੋਂ ਤਾਈਂ ਨੇ। ਮੈਂ ਤਾਂ ਰੱਖਤਾ ਸੀ ਸਾਰਾ ਕੁਛ, ਅਗਲੇ ਉਹ ਸਮਾਨ ਲੱਭਦੇ ਰਹਿਣਗੇ, ਬਾਲਟੀਆਂ, ਮਿਸਤਰੀ। ਇਹ ਕੀ ਸੀ?
ਇਹ ਸਮਾਨ ਰੱਖਿਆ।
ਸਾਊ ਸਾਈ ਵੇਖੋ ਕਿਵੇਂ ਹੋ ਗਈ। ਮਾੜੀ ਮੋਟੀ ਸੈਰ ਕਰਿਆ ਕਰ।
ਕਰਦੀ ਆ, ਜਿੰਨੀ ਕੁ ਹੁੰਦੀ ਆ।
ਸੈਰ। ਚੱਲ ਹੱਥ ਧੋ ਲੈ ਬਈ। ਚਲੋ ਜੀ, ਚੱਕੋ, ਡਨ ਕਰ ਦਿੱਤੀ ਗਈ ਪ੍ਰਕਿਰਿਆ ਵੀ। ਤੇ ਬਹੁਤ ਹੀ ਸੋਹਣਾ ਬਣਿਆ, ਤੁਸੀਂ ਚੈੱਕ ਕਰੋ, ਐ ਨਹੀਂ ਮਾੜਾ ਕਹਿ ਸਕਦੇ ਤੁਸੀਂ।
ਲਓ ਜੀ, ਸੋ ਇਸੇ ਦੇ ਨਾਲ ਆਪਣਾ ਹੁੰਦਾ ਵਲੌਗ ਚੈਨਲ ਨੂੰ ਆ ਵੇਖੋ ਬਾਟਿਆਂ 'ਚ ਚਾਹ ਪੀਣੀ।
ਖਤਮ। ਬਹੁਤ ਬਹੁਤ ਕਰਦੇ ਮੋਟੋ।
ਖਾਂਦੇ ਪੀਂਦੇ ਕਰਦੇ ਆ ਭਰਾਵਾ।
ਬਾਏ ਬਾਏ, ਧੰਨਵਾਦ। ਚੈਨਲ ਨੂੰ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਓ।
ਖਾਣਾ ਕਿਸੇ ਦਿਨ।
ਓਕੇ।
ਬਾਏ ਬਾਏ, ਟਾਟਾ, ਮਿਲਦੇ ਆ ਨੈਕਸਟ ਵਲੌਗ ਚ। ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ, ਸਬਸਕ੍ਰਾਈਬ ਵੀ ਕਰ ਲਿਓ ਚੈਨਲ ਨੂੰ। Bye bye.